ਤੁਸੀਂ ਕੁੜਤੇ ਪਜਾਮੇ ਲੈਣੇ ਆ ਤੇ ਤੁਸੀਂ ਲੱਭ ਰਹੇ ਹੋ ਵੀ ਜਾਈਏ ਕਿੱਥੇ, ਆ ਜਾਓ ਆ ਜਾਓ, ਲੱਭ ਲਿਆ ਤੁਹਾਡੇ ਲਈ ਟੌਪ ਦਾ ਟਿਕਾਣਾ, ਮਾਤੂ ਸ਼੍ਰੀ ਦਸਤਾਰ jandiala guru। ਆ ਜਾਓ, ਜਿੱਥੇ ਕੁੜਤੇ ਪਜਾਮੇ ਦੇ ਰੇਟਾਂ 'ਚ ਪਟਾਕੇ ਪਾਤੇ ਆ। ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 1500, 1600, 1700 ਦਾ ਕੁੜਤਾ ਪਜਾਮਾ, ਇੱਥੇ ਆ ਜਾਓ ਸਿਰਫ 700 ਰੁਪਏ ਦਾ।
ਦੁਬਈ ਵਾਲਾ ਕੁੜਤਾ ਪਜਾਮਾ 3000 ਦਾ ਨਹੀਂ, 2500 ਦਾ ਨਹੀਂ, 2000 ਦਾ ਨਹੀਂ, ਚੱਕੋ 900 ਰੁਪਏ ਦਾ। ਦੁਬਈ ਵਾਲਾ ਕੁੜਤਾ ਪਜਾਮਾ 900 ਰੁਪਏ ਦਾ ਦੇ ਦੇਣਾ। ਚੈੱਕ ਕਰੋ, ਚਾਹੇ ਲੇਲਣ, ਚਾਹੇ ਗੀਜ਼ਾ ਕਾਟਨ, ਚਾਹੇ ਪੇਪਰ ਕਾਟਨ, ਚਾਹੇ ਸੈਲਫ ਦੇ ਵਿੱਚ ਕੁੜਤਾ ਪਜਾਮਾ ਲੈ
ਆਹ ਦੇਖੋ ਜੀ, ਨਾ 600, ਨਾ 700, ਨਾ 800, ਉਹ 200 ਰੁਪਏ ਦਾ ਕੁੜਤਾ ਪਜਾਮਾ, 200 ਰੁਪਏ ਦਾ ਕੁੜਤਾ ਪਜਾਮਾ। ਚਾਹੇ ਵਾਈਟ ਕਲਰ ਲੈ ਜਾਓ, ਚਾਹੇ ਬਲੈਕ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ, 200 ਰੁਪਏ ਦਾ ਕੁੜਤਾ ਪਜਾਮਾ ਦਵਾਂਗੇ।
ਸਰ।
ਨਾ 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 ਨਾ, ਕੋਈ 10,000 ਨਹੀਂ, ਕੋਈ 12,000 ਨਹੀਂ, ਕੋਈ 9,000 ਨਹੀਂ। ਆਹ ਚੱਕੋ, 10,000 ਦਾ ਕੋਟ ਪੈਂਟ ਦਵਾਂਗੇ ਤੁਹਾਨੂੰ ਸਿਰਫ 2995 'ਚ ਸਿਲਾਈ ਕਰਕੇ, ਰੰਗ ਜਿਹੜਾ ਮਰਜ਼ੀ ਲੈ ਜਾਓ। ਆਹ ਦੇਖੋ, 3 ਪੀਸ ਕੋਟ ਪੈਂਟ 15,000 ਦਾ, 16,000 ਦਾ, 17,000 ਦਾ, ਨਾ ਇਹ ਤੁਹਾਨੂੰ ਅਸੀਂ ਦੇਣਾ ਸਿਰਫ 3760 ਦੇ ਵਿੱਚ ਸਿਲਾਈ ਕਰਕੇ 3 ਪੀਸ ਕੋਟ ਪੈਂਟ। ਕੋਈ ਸ਼ਹਿਰੀ ਹੋ ਤੁਸੀਂ, ਬਾਊ ਹੋ, ਆ ਲਓ, ਤੁਹਾਡੇ ਲਈ ਵੀ ਦਵਾਂਗੇ ਬਹੁਤ ਸੋਹਣੇ ਲਗਜ਼ਰੀ ਡਿਜ਼ਾਈਨਰ ਚੀਜ਼ਾਂ ਬਣਾ ਕੇ। ਅੱਛਾ, ਲਾਈਨਾਂ ਵਾਲਾ ਲੈਣਾ, ਤਰਸੇਮ ਜੱਸੜ ਵਾਲਾ ਲੈਣਾ, ਓਏ ਆ ਵੀ ਲੈ ਜਾਓ ਕੌਡੀਆਂ ਦੇ।
ਏ ਕਲਾਸ ਸਮਾਈ ਆ, ਪਿਓਰ ਯੂਪੀ ਦੇ ਕਾਰੀਗਰ ਆ, ਸਾਡੇ ਕੋਲੇ ਨਿਆਣੇ ਜਿਹੇ ਨਹੀਂ ਬਿਠਾਈ ਲੈ ਕੇ। ਚੈੱਕ ਕਰੋ ਜੀ, ਵਧੀਆ ਕੁਆਲਿਟੀ, ਵਧੀਆ ਕੱਪੜਾ। ਬਾਜ਼ਾਰਾਂ 'ਚ 3-3 ਹਜ਼ਾਰ ਰੁਪਿਆ ਦਾ ਜਿਹੜਾ ਕੁੜਤਾ ਪਜਾਮਾ ਦਿੰਦੇ ਸੀ ਕੇ, ਸਾਡੇ ਕੋਲ ਲੈ ਜਾਓ 1200-1300 ਰੁਪਏ ਦਾ ਸੀ ਕੇ ਲੈ ਜਾਓ। ਜੇ ਤੁਸੀਂ ਲੈ ਲੈਣਾ ਦਾ ਲੈਣਾ ਜਾਂ ਮੈਟੀ ਦੇ ਵਿੱਚ ਲੈਣਾ ਜਾਂ ਪੇਪਰ ਕਾਟਨ ਦੇ ਵਿੱਚ ਲੈਣਾ, ਰੰਗਦਾਰ ਉਹ ਵੀ ਕੁੜਤੇ ਪਜਾਮੇ ਮਿਲ ਜਾਣਗੇ, ਪਰ ਵਾਟਰ ਪ੍ਰੂਫ ਵੀ ਕੁੜਤੇ ਪਜਾਮੇ ਇੱਥੋਂ ਮਿਲ ਜਾਣਗੇ 1200-1300 ਰੁਪਏ ਦੇ ਵਿੱਚ। 700 ਰੁਪਏ ਤੋਂ ਲੈ ਕੇ 3-3 4-4 ਹਜ਼ਾਰ ਤੱਕ ਰੰਗਦਾਰ ਸੀਆਰਾਂ ਦੇ ਕੁੜਤੇ।
ਇੱਥੇ ਤੁਹਾਡੇ ਹੋਣੇ ਆ ਸਿਰਫ ਵੱਡੇ ਫਾਇਦੇ। ਜਿਹੜਾ 1500 ਦਾ, 1600 ਦਾ, 700 ਦਾ ਕੁੜਤਾ ਪਜਾਮਾ, ਜਿਹੜਾ 2200, 2500 ਦਾ, ਇੱਥੇ ਦਵਾਂਗੇ 800-900 ਦਾ ਕੁੜਤਾ ਪਜਾਮਾ। ਜਿਹੜਾ ਤੁਸੀਂ ਲੈਂਦੇ ਹੋ 3-3000 ਦਾ, ਇੱਥੇ 1100-1200 ਦੇ ਵਿੱਚ। ਜਿਹੜਾ ਤੁਸੀਂ ਲੈਂਦੇ ਹੋ 5-5000 ਦਾ, ਇੱਥੇ ਦਵਾਂਗੇ 1800, 2000 ਦੇ ਵਿੱਚ। ਵਾਈਟ ਰੰਗ ਦੇਖੋ, ਬਹੁਤ ਸੋਹਣੇ ਸੋਹਣੇ ਸਾਡੇ ਕੋਲ ਕੱਪੜਾ ਆ ਚੁੱਕਾ। ਲੇਲਨ ਲੈ ਲਓ, ਕੋਟਨ ਲੈ ਲਓ, ਚਾਹੇ ਤੁਸੀਂ ਲੈ ਲਓ ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਬ੍ਰਾਂਡ ਦਾ ਮਿਲ ਜਾਣਾ। ਤੁਸੀਂ ਰੰਗਦਾਰ ਲੈਣੇ ਆ, ਕਲਰ ਕੁੜਤੇ ਪਜਾਮੇ ਵੀ ਤੁਹਾਨੂੰ 700 ਰੁਪਏ ਦੇ ਵਿੱਚ ਟੌਪ ਦਾ ਕੱਪੜਾ ਦਵਾਂਗੇ, ਗਾਰੰਟੀ ਠੋਕ ਕੇ।
ਲੋ ਚੱਕੋ ਜੀ, ਸ਼ਰਟਾਂ ਵੀ ਆ ਗਿਆ, ਚਾਹੇ ਆਫਿਸ 'ਚ ਹੋ, ਚਾਹੇ ਤੁਸੀਂ ਪਾਰਟੀ ਵੇਅਰ ਪਾਉਣੀਆਂ, ਚੱਕੋ ਸ਼ਰਟਾਂ ਸਾਰੀਆਂ ਆ ਗਈਆਂ। ਹੁਣ ਜਿੱਦਾਂ ਦੀ ਮੈਂ ਸ਼ਰਟ ਬਣਾਈ ਆ, ਆਹ ਸੇਮ ਸ਼ਰਟ ਲੈ ਕੇ ਆ ਗਏ ਆ। ਬਾਜ਼ਾਰਾਂ 'ਚ 3-3 ਹਜ਼ਾਰ ਦੀ, ਚੱਕੋ 1000 ਰੁਪਏ 'ਚ ਸ਼ਰਟ ਬਣਾ ਲਓ, ਟੌਪ ਕਲਾਸ ਲਗਜ਼ਰੀ ਕਲੱਬ ਇਟਾਲੀਆ ਦੀ। ਵੈਰਾਈਟੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਆ ਜਾਓ jandiala guru ਮਾਤੂ ਸ਼੍ਰੀ। ਚੈੱਕ ਕਰੋ ਜੀ, ਲਗਜ਼ਰੀ ਬਲੇਜ਼ਰ ਬਣਾਉਣੇ ਆ ਤੁਸੀਂ, ਬਾਸਕਟ ਬਣਾਉਣੀ ਆ ਜਾਂ 10-10 12-12 ਹਜ਼ਾਰ ਰੁਪਇਆ ਸ਼ੇਰਵਾਨੀ ਦਾ ਇਕੱਲਾ ਰੈਂਟ ਆ, 6500 ਰੁਪਏ ਦੇ ਵਿੱਚ ਸ਼ੇਰਵਾਨੀ ਸਟਿਚ ਕਰਕੇ ਲੈ ਜਾਓ। ਜੇ ਤੁਸੀਂ ਚੈੱਕ ਬਲੇਜ਼ਰ ਬਣਾਉਣੇ ਆ, ਉਹ ਵੀ ਬਣ ਜਾਣਗੇ, ਟੌਪ ਕਲਾਸ ਦੇ ਲਗਜ਼ਰੀ ਚੈੱਕ ਬਲੇਜ਼ਰ ਵੀ ਬਣ ਜਾਣਗੇ।
ਅੱਛਾ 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 ਅੱਛਾ, ਪੱਗਾਂ ਵੀ ਲੈਣੀਆਂ ਆ, ਲੈ ਜਾਓ ਲੈ ਜਾਓ ਲੈ ਜਾਓ। ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ, ਰੂਬੀਆ ਲੈ ਜਾਓ, ਫੁੱਲ ਬੈਲ ਲੈ ਜਾਓ, ਜਿਹੜੇ ਮਰਜ਼ੀ ਕੱਪੜਾ ਲੈ ਜਾਓ, ਇਹਦੇ ਵਿੱਚ ਵੀ ਵੱਡੇ ਫਾਇਦੇ ਕਰ ਦਿਆਂਗੇ। 550 ਤੋਂ ਵੱਧ ਰੰਗ, ਰੰਗ ਫੇਡ ਪੈ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਤੇ ਭਾਈ ਸਾਹਿਬ 3 ਮਹੀਨੇ ਦੇ ਅੰਦਰ ਅੰਦਰ ਪੱਗ ਬਦਲ ਕੇ ਨਵੀਂ ਲੈ ਜਾਓ, 1 ਰੁਪਈਆ ਹੀ ਲਵਾਂਗੇ। ਪੱਗਾਂ ਦੇ ਨਾਲ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ, ਟਾਈਆਂ ਵੀ ਦੇ ਦਿਆਂਗੇ। ਆਹ ਦੇਖੋ,
ਲਾਈਨਿੰਗ ਦਾ ਕੱਪੜਾ ਵੀ ਹੈਗਾ, ਜਿਹੜਾ ਬਾਜ਼ਾਰਾਂ ਦੇ ਵਿੱਚ 60 60 70 70 ਰੁਪਏ ਮੀਟਰ ਮਿਲਦਾ, ਲੈ ਜਾਓ 40 ਰੁਪਏ ਮੀਟਰ ਦੇ ਵਿੱਚ। ਰੰਗ ਗਰੰਟੀ ਵਾਲੇ, ਚਾਹੇ ਫੁੱਲ ਵੈਲ ਦੇ ਵਿੱਚ ਲੈ ਲਓ, ਚਾਹੇ ਰੂਬੀਆ 'ਚ ਲੈ ਲਓ, ਚਾਹੇ ਲਾਈਨਿੰਗ 'ਚ ਲੈ ਲਓ, 550 ਤੋਂ ਵੱਧ ਰੰਗ ਮਿਲਣਗੇ।
ਸੋ ਮੁੱਕ ਦੀ ਗੱਲ ਇਹ ਆ ਭਾਈ, ਪੈ ਗਏ ਕਿਹੜੇ ਚੱਕਰ 'ਚ, ਸੱਚੀ ਹੈ ਨਹੀਂ ਕੋਈ ਸਾਡੀ ਟੱਕਰ 'ਚ। ਛੇਤੀ ਪਹੁੰਚੋ jandiala guru, ਵੱਡੇ ਫਾਇਦੇ ਹੋਣੇ ਆ। ਨੰਬਰ ਸਕਰੀਨ ਤੇ ਆ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਮਾਤੋ ਸ਼੍ਰੀ ਦਸਤਾਰ jandiala guru, ਨੰਬਰ ਸਕਰੀਨ ਤੇ ਆ, ਸਾਰਿਆਂ ਦੇ ਫਾਇਦੇ। ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਪੱਗਾਂ, ਨਜ਼ਾਰੇ ਬੰਨ੍ਹ ਦਿਆਂਗੇ। ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣਾ ਤੁਸੀਂ ਫੋਨ ਕਰ ਲਿਓ।